ਵੀ ਜਿਵੇਂ ਕਿਰਤ ਕਾਨੂੰਨ ਹੈ, ਬੀਜ ਸੋਧ ਬਿੱਲ ਹੈ, ਉਹਨਾਂ ਨੂੰ ਜਾਗਰਤ ਕਰਾਂਗੇ ਤੇ ਪਿੰਡਾਂ 'ਚ ਅਸੀਂ ਲਾਮਬੰਦੀ ਕਰਨੀ ਹੈ।
ਕੀ ਕਾਰਨ ਮੰਨਦੇ ਹੋ ਕਿ ਕਿਰਤ ਕਾਨੂੰਨ ਰੱਦ ਨਹੀਂ ਹੋਏਗੇ, ਉਹ ਕਾਨੂੰਨ ਆ ਜਿਹੜੇ ਰੱਦ ਹੋ ਗਏ, ਜਦ ਕਿ ਉਦੋਂ ਵੀ ਸ਼ਮੂਲੀਅਤ ਤਾਂ ਮਜ਼ਦੂਰਾਂ ਨੇ ਵੀ ਕੀਤੀ ਸੀ?
ਇੱਥੋਂ ਦੀਆਂ ਵੋਟ ਬਟੋਰੂ ਪਾਰਟੀਆਂ ਨੇ, ਜੇ ਉਹ ਇਸ ਮੁਲਕ ਦੇ ਲੋਕਾਂ ਨੂੰ ਲੁੱਟਣ ਵਾਸਤੇ ਵੱਡੇ ਵੱਡੇ ਅਲਾਇੰਸ ਬਣਾ ਸਕਦੀਆਂ ਨੇ, ਇਕੱਠੇ ਹੋ ਸਕਦੀਆਂ ਨੇ, ਤਾਂ ਜਿਹੜੀ ਉਹਨਾਂ ਦੀ ਲੁੱਟ ਆ, ਜਿਹੜੇ ਉਹਨਾਂ ਦੇ ਕਾਲੇ ਕਾਨੂੰਨ ਆ, ਉਹਨਾਂ ਦੇ ਖਿਲਾਫ ਵੀ ਲੋਕਾਂ ਨੂੰ ਜਿਹੜਾ ਹੈਗਾ ਉਹ ਇਕੱਠੇ ਹੋਣਾ ਚਾਹੀਦਾ।
ਇੰਸਪੈਕਟਰੀ ਰਾਜ ਨੂੰ ਖਤਮ ਕਰ ਦਿੱਤਾ ਜਾਣਾ, ਲੇਬਰ ਦੇ ਜਿਹੜੇ ਵੱਡੇ ਕਾਰਪੋਰੇਟਸ ਘਰਾਣੇ ਨੇ ਜਿਨ੍ਹਾਂ ਦਾ ਹਿਸਾਬ ਕਿਤਾਬ ਲਿਆ ਜਾਂਦਾ ਸੀ ਲੇਬਰ ਇੰਸਪੈਕਟਰਾਂ ਵੱਲੋਂ, ਉਹ ਬਿਲਕੁਲ ਉਹਨਾਂ ਤੋਂ ਪਾਬੰਦੀ ਹਟਾ ਦਿੱਤੀ ਗਈ ਹੈ ਜਮਾਂ ਹੀ।
ਪੰਜਾਬੀ ਦੀ ਇੱਕ ਕਹਾਵਤ ਆ, ਕਹਿੰਦੇ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ। ਦੋ ਹਜ਼ਾਰ ਚੌਦਾਂ ਤੋਂ ਜਦੋਂ ਤੋਂ ਮੋਦੀ ਸਰਕਾਰ ਸੱਤਾ ਦੇ ਵਿੱਚ ਆਈ ਆ ਤਾਂ ਉਸ ਸਮੇਂ ਤੋਂ ਲੈ ਕੇ ਜਿਹੜਾ ਫਾਸ਼ੀਵਾਦੀ ਹਮਲੇ ਆ ਜਿਹੜੇ ਉਹ ਤੇਜ਼ ਹੋ ਗਏ ਆ ਤੇ ਲਗਾਤਾਰ ਹਰ ਤੀਜੇ ਦਿਨ ਅਜਿਹੀਆਂ ਨੀਤੀਆਂ ਜਿਹੜੀਆਂ ਸਰਕਾਰ ਲੈ ਕੇ ਆ ਰਹੀ ਆ, ਜਿਨ੍ਹਾਂ ਦਾ ਵਿਰੋਧ ਕਰਨਾ ਜਿਹੜਾ ਲੋਕਾਂ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਜਾਂਦਾ ਹੈਗਾ। ਪਿਛਲੇ ਸਮੇਂ ਦੇ ਦੌਰਾਨ ਐਸਕੇਐਮ ਦੇ ਤਹਿਤ ਆ ਜਿਹੜਾ ਮਜ਼ਦੂਰ, ਕਿਸਾਨ, ਮੁਲਾਜ਼ਮ ਜਥੇਬੰਦੀਆਂ ਨੇ ਜਿਹੜਾ ਉਹ ਕਾਲੇ ਕਾਨੂੰਨਾਂ ਨੂੰ ਵਾਪਸ ਕਰਵਾਇਆ, ਪਰ ਹੁਣ ਦੁਬਾਰਾ ਤੋਂ ਫੇਰ ਆ ਜਿਹੜੀਆਂ ਵੱਖਰੀਆਂ ਵੱਖਰੀਆਂ ਨੀਤੀਆਂ, ਚਾਹੇ ਉਹ ਵਿਦਿਆਰਥੀ ਵਿਰੋਧੀ ਹੋਣ, ਚਾਹੇ ਉਹ ਮੁਲਾਜ਼ਮ ਵਿਰੋਧੀ ਹੋਣ ਜਾਂ ਕਿਸਾਨ ਵਿਰੋਧੀ ਹੋਣ ਜਾਂ ਫਿਰ ਮਜ਼ਦੂਰ ਵਿਰੋਧੀ ਹੋਣ, ਵੱਖਰੀਆਂ ਵੱਖਰੀਆਂ ਨੀਤੀਆਂ ਤਹਿਤ ਆ ਜਿਹੜਾ ਇਹ ਸਰਕਾਰ ਲੋਕਾਂ ਦੇ ਉੱਤੇ ਹਮਲੇ ਕਰ ਰਹੀ ਹੈਗੀ ਆ। ਪਰ ਪਿਛਲੇ ਦਿਨੀ ਚੰਡੀਗੜ੍ਹ ਆ ਜਿਹੜੀ ਉਹ ਇੱਕ ਵੱਡੀ ਮੀਟਿੰਗ ਹੋਈ ਤੇ ਉਸ ਮੀਟਿੰਗ ਦੇ ਵਿੱਚ ਸੱਠ ਪਲੱਸ ਜਥੇਬੰਦੀਆਂ ਨੇ ਜਿਹੜਾ ਉਹ ਹਿੱਸਾ ਲਿਆ। ਇਹ ਇੱਕ ਤਰ੍ਹਾਂ ਦਾ ਹਿਸਟੋਰੀਕਲ ਕਦਮ ਆ ਜਥੇਬੰਦੀਆਂ ਦਾ। ਤੇ ਹੁਣ ਦੁਬਾਰਾ ਤੋਂ ਫੇਰ ਪੰਜਾਬ ਦੇ ਵਿੱਚੋਂ ਸੰਘਰਸ਼ ਦਾ ਬਿਗਲ ਆ ਜਿਹੜਾ ਉਹ ਵੱਜ ਚੁੱਕਿਆ। ਪੰਜਾਬ ਦੇ ਵਿੱਚ ਇੱਕ ਨਵੀਂ ਮੂਵਮੈਂਟ ਆ ਜਿਹੜੀ ਲੋਕਾਂ ਦੀ ਮੂਵਮੈਂਟ ਆ ਜਿਹੜੀ ਫੇਰ ਅੰਗੜਾਈਆਂ ਭਰ ਰਹੀ ਹੈਗੀ ਤੇ ਉਸ ਦੇ ਤਹਿਤ ਹੀ ਪਿਛਲੇ ਦਿਨੀ ਮੀਟਿੰਗ ਦੀ ਲੜੀ ਨੂੰ ਹੀ ਅੱਗੇ ਤੋਰਦਿਆਂ ਹੋਇਆਂ ਜਿਹੜਾ ਜ਼ਿਲ੍ਹਾ ਕੇਂਦਰਾਂ ਦੇ ਉੱਤੇ ਮੀਟਿੰਗਾਂ ਜਿਹੜੀਆਂ ਹੋ ਰਹੀਆਂ ਤੇ ਇਸ ਟਾਈਮ ਅਸੀਂ ਫਰੀਦਕੋਟ ਆ ਤੇ ਅੱਜ ਇੱਥੇ ਵਿਦਿਆਰਥੀ ਵੀ ਪਹੁੰਚੇ ਸੀ, ਮੁਲਾਜ਼ਮ ਵੀ ਪਹੁੰਚੇ ਆ, ਮਜ਼ਦੂਰ ਵੀ ਪਹੁੰਚੇ ਆ ਤੇ ਕਿਸਾਨ ਵੀ ਪਹੁੰਚੇ ਹੈਗੇ ਆ। ਵੱਖ-ਵੱਖ ਤਬਕੇ ਜਿਹੜੇ ਇੱਥੇ ਪਹੁੰਚੇ ਆ, ਇੱਥੇ ਮੀਟਿੰਗ ਹੋਈ ਆ। ਇਸ ਮੀਟਿੰਗ ਦੇ ਦੌਰਾਨ ਆ ਜਿਹੜਾ ਅਗਲਾ ਐਕਸ਼ਨ ਕੀ ਹੋਊਗਾ, ਕਿ ਕਿਹੜੇ-ਕਿਹੜੇ ਮੁੱਦਿਆਂ ਨੂੰ ਆ ਜਿਹੜਾ ਇਸ ਮੀਟਿੰਗ ਦੇ ਵਿੱਚ ਵਿਚਾਰਿਆ ਗਿਆ। ਸਾਡੇ ਨਾਲ ਐਸਕੇਐਮ ਤੋਂ ਆਗੂ ਮੌਜੂਦ ਨੇ, ਵਿਦਿਆਰਥੀ ਮੌਜੂਦ ਨੇ, ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਪ੍ਰਧਾਨ ਜੀ, ਅੱਜ ਦੀ ਮੀਟਿੰਗ ਦਾ ਜਿਹੜਾ ਵਿਸ਼ੇਸ਼ ਏਜੰਡਾ ਕੀ ਰਿਹਾ ਹੈ?
ਅੱਜ ਦੀ ਮੀਟਿੰਗ ਦਾ ਜਿਹੜਾ ਵਿਸ਼ੇਸ਼ ਤੌਰ ਤੇ ਏਜੰਡਾ ਸੀ, ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਪ੍ਰੋਗਰਾਮ ਲਿਖ ਕੇ ਗਏ ਆ ਵੀ ਜੇ ਕੇਂਦਰ ਦੀ ਸਰਕਾਰ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਟੇਬਲ ਤੇ ਲੈ ਕੇ ਆਉਂਦੀ ਆ ਤਾਂ ਤੁਰੰਤ ਅਗਲੇ ਦਿਨ ਜਾਂ ਰੇਲ ਰੋਕਾਂ ਦਾ ਪ੍ਰੋਗਰਾਮ ਜਿਹੜਾ ਉਹ ਸਾਰੇ ਕਰਨਾ ਸਾਰੇ ਜ਼ਿਲ੍ਹਿਆਂ ਦੇ ਵਿੱਚ। ਇਸ ਤੱਕ ਅੱਜ ਸੰਯੁਕਤ ਕਿਸਾਨ ਮੋਰਚਾ ਜ਼ਿਲ੍ਹਾ ਫਰੀਦਕੋਟ ਦੀ ਮੀਟਿੰਗ ਇੱਥੇ ਰੈਸਟ ਹਾਊਸ ਫਰੀਦਕੋਟ ਵਿਖੇ ਹੋਈ ਹੈ ਸੰਯੁਕਤ ਕਿਸਾਨ ਮੋਰਚੇ ਦੀ, ਜਿਹਦੇ ਵਿੱਚ ਮੁਲਾਜ਼ਮ ਵੀ ਆ, ਮਜ਼ਦੂਰ ਵੀ ਆ, ਕਿਸਾਨ ਵੀ ਆ, ਵਿਦਿਆਰਥੀ ਵੀ ਆ, ਸਾਰੇ ਵਰਗ ਇਹਦੇ ਵਿੱਚ ਸ਼ਾਮਲ ਹੈਗੇ ਆ ਤੇ ਪ੍ਰੋਗਰਾਮ ਵੱਡੀ ਪੱਧਰ ਤੇ ਲਾਮਬੰਦੀ ਕੀਤੀ ਆ। ਇਸ ਤੋਂ ਬਾਅਦ ਜਿਹੜਾ ਅਸੀਂ ਪਿੰਡਾਂ ਦੇ ਵਿੱਚ ਜਾ ਕੇ ਵੀ ਘਰ ਘਰ, ਚੁੱਲ੍ਹੇ ਚੁੱਲ੍ਹੇ ਤੱਕ ਜਾ ਕੇ ਜਿਹੜੀਆਂ ਪਿੰਡਾਂ ਤੱਕ ਇਹ ਮੁਹਿੰਮ ਨੂੰ ਜਿਹੜੀ ਪਹੁੰਚ ਕਰਾਂਗੇ।
ਅੱਛਾ ਪ੍ਰਧਾਨ ਜੀ, ਇਹ ਦੱਸਿਓ ਕਿ ਇਸ ਮੀਟਿੰਗ ਦੇ ਵਿੱਚ ਆ ਜਿਹੜਾ ਸਿਰਫ ਤੇ ਸਿਰਫ ਇਸ ਮਾਮਲੇ ਨੂੰ ਲੈ ਕੇ ਹੀ ਸੰਘਰਸ਼ ਕਰਨਾ ਕਿ ਸਿਰਫ ਤੇ ਸਿਰਫ ਬਿਜਲੀ ਸੋਧ ਬਿੱਲ ਹੀ ਰੱਦ ਕਰਨਾ ਜਾਂ ਹੋਰ ਵੀ ਏਜੰਡੇ ਹੈਗੇ ਆ?
ਦੇਖੋ, ਸਭ ਤੋਂ ਵੱਡਾ ਅਹਿਮ ਏਜੰਡਾ ਜਿਹੜਾ ਉਹ ਸੋਧ ਬਿਜਲੀ ਦੋ ਹਜ਼ਾਰ ਪੱਚੀ ਹੈ। ਜੇਕਰ ਇਹਨੂੰ ਅਸੀਂ ਰੱਦ ਕਰਾਉਣ 'ਚ ਕਾਮਯਾਬ ਹੁੰਦੇ ਹਾਂ ਤੇ ਹੋਰ ਮਸਲੇ ਸਾਡੇ ਮਤਲਬ ਕਿ ਹੱਲ ਹੋ ਸਕਦੇ ਆ। ਜਿਹੜਾ ਇਹ ਸਾਡਾ ਪ੍ਰੋਗਰਾਮ ਹੈ, ਜੇ ਭਾਰਤ ਸਰਕਾਰ, ਕੇਂਦਰ ਸਰਕਾਰ ਬਿੱਲ ਨੂੰ ਪਾਰਲੀਮੈਂਟ ਵਿੱਚ ਲਿਆਉਂਦੀ ਹੈ, ਉਦੋਂ ਅਗਲੇ ਦਿਨ ਕਾਲੇ ਦਿਨ ਵਜੋਂ ਮਨਾਇਆ ਜਾਊਗਾ ਸਰ। ਉਹ ਬਾਰਾਂ ਤੋਂ ਲੈ ਕੇ ਤਿੰਨ ਤਿੰਨ ਵਜੇ ਤੱਕ ਰੇਲਵੇ ਟਰੈਕ ਜਾਮ ਕੀਤਾ ਜਾਊਗਾ। ਉਹ ਜਿਹੜੇ ਵਿਦਿਆਰਥੀ ਹੈ ਜਾਂ ਮਤਲਬ ਕਿ ਇੰਪਲਾਈਜ਼ ਹੈ, ਉਹ ਆਪੋ ਆਪਣੇ ਤੌਰ ਤੇ ਆਪਣੇ ਤਰੀਕੇ ਨਾਲ ਆਪਣਾ ਗੇਟ ਮੀਟਿੰਗਾਂ ਜਾਂ ਹੋਰ ਸੰਘਰਸ਼ ਦੇ ਰੂਪ 'ਚ ਕਰਨਗੇ। ਜਿਹੜਾ ਸਾਡਾ ਅੱਜ ਫੈਸਲਾ ਤੈਅ ਹੋਇਆ, ਸੰਯੁਕਤ ਕਿਸਾਨ ਮੋਰਚਾ ਹੋਰ ਸਾਡੀਆਂ ਸਤਾਈ ਜਥੇਬੰਦੀਆਂ ਨਾਲ ਸ਼ਾਮਲ ਹੈ, ਉਹਨਾਂ ਨੇ ਇਹ ਫੈਸਲਾ ਕੀਤਾ ਕਿ ਜੇ ਪਾਰਲੀਮੈਂਟ 'ਚ ਬਿੱਲ ਪਾਸ ਹੁੰਦਾ, ਉਹ ਅਗਲੇ ਦਿਨ ਕਾਲਾ ਦਿਨ ਮਨਾਇਆ ਜਾਊਗਾ ਔਰ ਰੇਲਵੇ ਟਰੈਕ ਫਰੀਦਕੋਟ ਸਿਰਫ ਇੱਕ ਪੁਆਇੰਟ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਜਾਮ ਕੀਤਾ ਜਾਊਗਾ।
ਅੱਛਾ ਪ੍ਰਧਾਨ ਜੀ, ਬਿਜਲੀ ਸੋਧ ਬਿੱਲ ਹੀ ਮੇਨ ਟਾਰਗੇਟ ਦੇ ਵਿੱਚ ਆ ਜਾਂ ਹੋਰ ਵੀ? ਕਿਉਂਕਿ ਬਾਕੀ ਤਬਕੇ ਵੀ ਤੁਸੀਂ ਐਸਕੇਐਮ ਵੱਲੋਂ ਇਹ ਆਪਾਂ ਕਹਿ ਸਕਦੇ ਹਾਂ ਕਿ ਇਹ ਆਸ ਹੈਗੀ ਆ ਕਿ ਹੋਰ ਜਥੇਬੰਦੀਆਂ ਵੀ ਜਿਹੜੀਆਂ ਉਹਦੇ ਨਾਲ ਆ ਕੇ ਰਲਣ, ਹੋਰ ਤਬਕੇ ਵੀ ਆ ਕੇ ਰਲਣ। ਸਿਰਫ ਤੇ ਸਿਰਫ ਬਿਜਲੀ ਸੋਧ ਬਿੱਲ ਹੀ ਆ ਜਾਂ ਹੋਰ ਵੀ ਡਿਮਾਂਡਾਂ ਹੈਗੀਆਂ, ਹੋਰ ਵੀ ਮੰਗਾਂ ਮਸਲਿਆਂ ਨੂੰ ਲੈ ਕੇ ਜਿਹੜਾ ਇਹ ਪ੍ਰਦਰਸ਼ਨ ਕਰ?
ਛੇ ਸੱਤ ਮੰਗਾਂ ਚੰਡੀਗੜ੍ਹ ਵਿੱਚ ਅਸੀਂ ਪਾਸ ਕੀਤੀਆਂ। ਇਹ ਬਿਜਲੀ ਸੋਧ ਬਿੱਲ ਤਾਂ ਚਲੋ ਸਾਂਝੇ ਤੌਰ ਤੇ ਹਰ ਇੱਕ ਦਾ ਹੀ ਮਸਲਾ ਨਾ, ਇਹ ਇਕੱਲਾ ਕਿਸਾਨੀ ਦਾ ਮਸਲਾ ਨਹੀਂ। ਇਹ ਤੋਂ ਕਿਰਤ ਕਾਨੂੰਨਾਂ ਦੇ ਜੋ ਬਣੇ ਹੈਗੇ ਨੇ, ਬਿੱਲ ਆ ਰਿਹਾ ਹੈ, ਬੀਜ ਸੋਧ ਬਿੱਲ ਆ ਰਿਹਾ ਜਾਂ ਨਿੱਜੀਕਰਨ ਹੋ ਰਿਹਾ ਹੈਗਾ, ਮੁਕਤ ਵਪਾਰ ਸਮਝੌਤਾ ਹੋ ਰਿਹਾ, ਕੋਈ ਵੀ ਜਿਹੜੀ ਕਿਸੇ ਪਾਸੇ ਵੀ, ਜਾਂ ਜਿਸ ਤਰ੍ਹਾਂ ਪੀਆਰਟੀ ਦਾ ਪਿਛਲੇ ਸਾਲ ਦਿਨਾਂ 'ਚ ਹੋ ਗਿਆ, ਉਹਨਾਂ ਨੇ ਵੀ ਗੱਲ ਵਿਚਾਰੀ, ਉਹਦੇ ਤੇ ਵੀ ਉੱਥੇ ਮਤਾ ਪਾਸ ਕੀਤਾ ਗਿਆ। ਟੋਟਲੀ ਸਾਰੀਆਂ ਉੱਥੇ ਸੱਠ ਜਥੇਬੰਦੀਆਂ ਬੈਠੀਆਂ ਸੀ। ਹਰ ਇੱਕ ਨੂੰ ਮਤਲਬ ਤਾਂ ਇਹ ਵੀ ਜੇ ਕਿਰਤ ਕਾਨੂੰਨਾਂ ਦੀ ਗੱਲ ਆਉਂਦੀ ਹੈ ਤਾਂ ਜਿਹੜਾ ਕਿਰਤੀ ਲੋਕ ਹੈਗੇ, ਜਦੋਂ ਅੱਗੇ ਲਾ ਕੇ ਉੱਪਰਲੀ ਮੇਨ ਮੰਗ ਰੱਖ ਕੇ ਕਰਦੇ ਨੇ, ਉਹਦੇ ਸੰਯੁਕਤ ਕਿਸਾਨ ਮੋਰਚਾ ਉਹਦਾ ਸਾਥ ਦਿੰਦਾ ਹੈਗਾ। ਇਸੇ ਤਰ੍ਹਾਂ ਹੀ ਜਿਵੇਂ ਕਿਸਾਨੀ ਦਾ ਕੋਈ ਮਸਲਾ ਹੁੰਦਾ ਤੇ ਉੱਪਰਲੀ ਉਹ ਮੰਗ ਰੱਖ ਕੇ ਦੂਜਾ ਦੂਜੇ ਤਬਕੇ ਦੇ ਨਾਲ ਸਾਥ ਦਿੰਦੇ ਹੈਗੇ। ਸੋ ਸਾਰਾ ਸੰਗਠਨ ਬਣ ਕੇ ਜਿਹੜਾ ਇਸ ਤਰ੍ਹਾਂ ਮਸਲਾ ਹੋਇਆ, ਇੱਕ ਮੰਗ ਦੀ ਗੱਲ ਨਹੀਂ ਹੈ, ਇਹ ਤਾਂ ਅੱਜ ਦੇ ਮੌਕੇ ਦੀ ਹੈ ਨਾ, ਕਿਉਂਕਿ ਉੱਨੀ ਤੱਕ ਜਿਹੜਾ ਸੈਸ਼ਨ ਚੱਲਣਾ, ਉੱਨੀ ਤੱਕ ਕਦੋਂ ਵੀ ਇਹ ਬਿੱਲ ਉੱਥੇ ਟੇਬਲ ਤੇ ਜਾ ਸਕਦਾ ਹੈਗਾ। ਤਾਂ ਫੌਰੀ ਤੌਰ ਤੇ ਇਹ ਐਕਸ਼ਨ ਸਾਨੂੰ ਬਿਜਲੀ ਜਿਹੜਾ ਸੋਧ ਬਿੱਲ ਦੋ ਹਜ਼ਾਰ ਪੱਚੀ ਇਹ ਕਰਨਾ ਪਿਆ ਹੈਗਾ ਵੀ ਜੇ ਪੇਸ਼ ਹੁੰਦਾ ਬਿੱਲ, ਜੇ ਅੱਜ ਪੇਸ਼ ਕਰ ਦਿੰਦੇ ਮੰਨ ਲਓ ਸ਼ਾਮ ਤੱਕ, ਤਾਂ ਕੱਲ੍ਹ ਨੂੰ ਸਾਡਾ ਸੰਘਰਸ਼ ਜਿਹੜਾ ਹੈਗਾ ਇੱਥੇ ਪੰਜ ਚਾਰ ਹਜ਼ਾਰ ਬੰਦਾ ਅਸੀਂ ਸਟੇਸ਼ਨ ਤੇ ਇੱਥੇ ਜਾਮ ਕਰਾਂਗੇ। ਇਸੇ ਤਰ੍ਹਾਂ ਹੀ ਜੇ ਅਠਾਰਾਂ ਤੱਕ ਹੋ ਜਾਂਦਾ, ਉੱਨੀ ਨੂੰ ਜੇ ਨਹੀਂ ਹੁੰਦਾ ਤਾਂ ਅਗਲਾ ਜਿਹੜਾ ਸੰਘਰਸ਼ ਹੈਗਾ ਸਾਰਾ, ਜੇ ਅਸੀਂ ਪਿੰਡਾਂ ਦੇ ਵਿੱਚ ਜਦ ਪ੍ਰਚਾਰ ਕਰਨਾ, ਸਾਰੀਆਂ ਕਮੇਟੀਆਂ ਜਾਵਾਂਗੇ ਤਾਂ ਸਾਰੀਆਂ ਗੱਲਾਂ ਦਾ ਕਿਰਤ ਕਾਨੂੰਨਾਂ ਦਾ ਵੀ ਪ੍ਰਚਾਰ ਕਰਾਂਗੇ, ਦੂਸਰਾ ਸਾਰਾ ਬਿਜਲੀ ਸੋ ਬੀਜ ਸੋਧ ਬਿੱਲ ਦਾ ਵੀ ਪ੍ਰਚਾਰ ਕਰਾਂਗੇ, ਨਿੱਜੀਕਰਨ ਦਾ, ਸਾਰੇ ਪ੍ਰਚਾਰ ਸਾਰੇ ਸਾਥੀ ਇਕੱਠੇ ਜਾਵਾਂਗੇ ਨਾ, ਉਹ ਹਰ ਤਰ੍ਹਾਂ ਦਾ ਪ੍ਰਚਾਰ ਅਸੀਂ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਜਾਗਰਤ ਕਰਾਂਗੇ।
ਅੱਛਾ ਪ੍ਰਧਾਨ ਜੀ, ਇਹ ਹੈਗਾ ਕਿ ਫਿਲਹਾਲ ਤਾਂ ਜਦੋਂ ਬਿੱਲ ਆ ਜਿਹੜਾ ਉਹ ਸੰਸਦ ਦੇ ਵਿੱਚ ਪੇਸ਼ ਹੋਊਗਾ, ਉਸ ਤੋਂ ਬਾਅਦ ਦੂਜੇ ਦਿਨ ਪ੍ਰੋਟੈਸਟ ਹੋਊਗਾ। ਇਸ ਤੋਂ ਅਗਲੀ ਰਣਨੀਤੀ ਵੀ ਕੋਈ ਹੈ ਜਾਂ ਕੇਰਾਂ ਫਿਲਹਾਲ ਇੰਨਾ ਹੀ ਉਲੀਕਿਆ ਗਿਆ?
ਨਹੀਂ, ਅਗਲੀ ਰਣਨੀਤੀ ਤਾਂ ਬਣੀ ਹੋਈ ਹੈ ਵੀ ਬਿੱਲ ਤਾਂ ਜਿੱਦਣ ਪਾਸ ਹੋਇਆ ਵੀ ਉਹ ਅਗਲੇ ਦਿਨ ਕਰਨਾ ਹੈ। ਪਰ ਲੋਕਾਂ ਨੂੰ ਜਾਗਰਤ ਕਰਨ ਵਾਸਤੇ ਜਿਹੜੇ ਦੂਜੇ ਤੁਸੀਂ ਮਸਲੇ ਉਠਾਏ ਆ ਵੀ ਜਿਵੇਂ ਕਿਰਤ ਕਾਨੂੰਨ ਹੈ, ਬੀਜ ਸੋਧ ਬਿੱਲ ਹੈ, ਉਹਨਾਂ ਨੂੰ ਜਾਗਰਤ ਕਰਨਗੇ ਤੇ ਪਿੰਡਾਂ 'ਚ ਅਸੀਂ ਲਾਮਬੰਦੀ ਕਰਨੀ ਹੈ, ਤਾਂ ਕਿ ਆਉਣ ਵਾਲੇ ਸਮੇਂ ਜਿਵੇਂ ਸੋਲਾਂ ਜਨਵਰੀ ਨੂੰ ਐਸਸੀ ਦਫ਼ਤਰਾਂ ਦੇ ਧਰਨਾ ਲਾਉਣਾ ਹੈ, ਜਿਵੇਂ ਵੀ ਐਸਕੇਐਮ ਦਾ ਪ੍ਰੋਗਰਾਮ ਆਉਂਦਾ ਜਾਂ ਦੂਜੀਆਂ ਭਰਾਤਰੀ ਜਥੇਬੰਦੀਆਂ ਦਾ ਜਿਵੇਂ ਵੀ ਕੋਈ ਪ੍ਰੋਗਰਾਮ ਆਉਂਦਾ, ਉਹਨੂੰ ਲਾਗੂ ਕਰਨ ਵਾਸਤੇ ਪਿੰਡਾਂ ਦੇ ਵਿੱਚ ਮਤਲਬ ਕੱਲ੍ਹ ਤੋਂ ਹੀ ਲਾਮਬੰਦੀ ਸ਼ੁਰੂ ਹੋ ਜਾਣੀ ਹੈ।
ਜੀ।
ਹਰੇਕ ਮਸਲਾ ਜਿਹੜਾ ਪਿੰਡਾਂ ਵਾਲਿਆਂ ਨੂੰ ਦੱਸਿਆ ਜਾਣਾ ਵੀ ਭਾਈ ਆਪਣੇ ਤੇ ਆਹ ਮਾਰ ਪੈ ਰਹੀ ਹੈ, ਮਜ਼ਦੂਰਾਂ ਨੂੰ ਦੱਸਿਆ ਜਾਣਾ ਵੀ ਤੁਹਾਡੇ ਤੇ ਆਹ ਮਾਰ ਪੈ ਰਹੀ ਹੈ, ਮੁਲਾਜ਼ਮਾਂ ਤੇ ਜਿਹੜੀ ਮਾਰ ਪੈ ਰਹੀ ਹੈ, ਕਿਸਾਨਾਂ ਤੇ ਕੀ ਪੈ ਰਿਹਾ, ਵਪਾਰੀ ਤੇ ਕੀ ਪੈ ਰਿਹਾ, ਉਹ ਸਾਰਿਆਂ ਨੂੰ ਸਮਝਾ ਕੇ ਤੇ ਇੱਕ ਪਲੇਟਫਾਰਮ ਤੇ ਲਿਆ ਕੇ ਇਹ ਸੰਘਰਸ਼ ਲੜਿਆ ਜਾਣਾ।
ਜੀ। ਅੱਛਾ ਪ੍ਰਧਾਨ ਜੀ, ਪਿਛਲੇ ਸਮੇਂ ਦੇ ਦੌਰਾਨ ਆ ਜਿਹੜਾ ਉਹ ਕਾਲੇ ਕਾਨੂੰਨ ਰੱਦ ਕਰਵਾ ਕੇ ਹਟੇ ਆ, ਸੰਯੁਕਤ ਕਿਸਾਨ ਮੋਰਚਾ ਇੱਕ ਵੱਡੀ ਧਿਰ ਵਜੋਂ ਜਿਹੜਾ ਉੱਭਰਿਆ ਹੈਗਾ। ਫਾਸ਼ੀਵਾਦੀ ਏਜੰਡੇ ਦੇ ਤਹਿਤ ਜੋ ਕੁਝ ਵੀ ਕੀਤਾ ਜਾ ਰਿਹਾ ਹੈਗਾ ਉਸ ਨੂੰ ਪੁੱਠਾ ਗੇੜਾ ਜਿਹੜਾ ਉਹ ਸੰਯੁਕਤ ਕਿਸਾਨ ਮੋਰਚੇ ਨੇ ਹੀ ਦਿੱਤਾ ਹੈਗਾ। ਪਰ ਆਪਾਂ ਦੇਖੀਏ ਤਾਂ ਪਿਛਲੇ ਸਮੇਂ ਤੋਂ ਆ ਜਿਹੜਾ ਜਦੋਂ ਕਾਲੇ ਕਾਨੂੰਨ ਆਏ ਸੀ ਉਦੋਂ ਹੀ ਆ ਜਿਹੜੇ ਇਹ ਕਿਰਤ ਕਾਨੂੰਨ ਵੀ ਆਏ ਸੀਗੇ। ਕੀ ਕਾਰਨ ਮੰਨਦੇ ਹੋ ਕਿ ਕਿਰਤ ਕਾਨੂੰਨ ਰੱਦ ਨਹੀਂ ਹੋਏਗੇ, ਉਹ ਕਾਨੂੰਨ ਆ ਜਿਹੜੇ ਰੱਦ ਹੋ ਗਏ, ਜਦ ਕਿ ਉਦੋਂ ਵੀ ਸ਼ਮੂਲੀਅਤ ਤਾਂ ਮਜ਼ਦੂਰਾਂ ਨੇ ਵੀ ਕੀਤੀ ਸੀ?
ਦੇਖੋ, ਸਰਕਾਰ ਨੇ ਜਦੋਂ ਸੰਯੁਕਤ ਕਿਸਾਨ ਮੋਰਚੇ ਨੇ ਦਿੱਲੀ ਦੇ ਵਿੱਚ ਇਹ ਮੋਰ ਕਾਲੇ ਕਾਨੂੰਨ ਵਾਪਸ ਕਰਾ ਕੇ ਨਾਲ ਇਹ ਜਿਹੜੇ ਚਾਰ ਲੇਬਰ ਕੋਡ ਬਿੱਲ ਲਿਆਂਦੇ ਸੀਗੇ, ਇਹ ਸਾਰੇ ਵਾਪਸ ਕਰਨ ਦਾ ਵਾਅਦਾ ਕੀਤਾ ਸੀ। ਪਰ ਸਰਕਾਰ ਹੁਣ ਨਵੇਂ ਸਿਰੇ ਤੋਂ ਬਿਜਲੀ ਜਿਹੜਾ ਜਿਹੜਾ ਸੋਧ ਬਿੱਲ ਆ ਦੋ ਹਜ਼ਾਰ ਪੱਚੀ ਤੇ ਨਾਲ ਇਹਦੇ ਸੀਡ ਬਿੱਲ ਤੇ ਨਾਲ ਇਹ ਚਾਰ ਲੇਬਰ ਕੋਡ ਬਿੱਲ ਆ ਜਿਹੜੇ ਲਾਗੂ ਕਰਨ ਜਾ ਰਹੀ ਆ। ਅੱਜ ਇੱਥੇ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਤੇ ਇਹਦੇ ਨਾਲ ਸਾਰੀਆਂ ਬਿਜਲੀ ਬੋਰਡ ਦੀਆਂ ਸਾਰੀਆਂ ਮੁਲਾਜ਼ਮ ਜਥੇਬੰਦੀਆਂ, ਸਾਰੀਆਂ ਵਿਦਿਆਰਥੀ ਜਥੇਬੰਦੀਆਂ ਨੇ ਅੱਜ ਇੱਥੇ ਮੀਟਿੰਗ ਕਰਕੇ ਜਿਹੜਾ ਇਸ ਕੇਂਦਰ ਸਰਕਾਰ ਦੇ ਇਸ ਕਾਲੇ ਕਾਨੂੰਨ ਹੀ ਹੈ ਵੀ ਇਹਨਾਂ ਦੇ ਜਿਹੜੇ ਵਾਪਸ ਕਰਾਉਣ ਦੇ ਵਿੱਚ ਜਿਹੜਾ ਐਕਸ਼ਨ ਦੀ ਜਿਹੜੀ ਆ ਤਿਆਰੀ ਕੀਤੀ ਆ। ਵੱਡੀ ਪੱਧਰ ਤੇ ਅਸੀਂ ਜਿਹੜਾ ਇਹ ਇਹਨਾਂ ਜਿਹੜੇ ਕਾਲੇ ਕਾਨੂੰਨ ਆ, ਜਿਹੜੇ ਇਹ ਬਿਜਲੀ ਬਿੱਲ ਜਿਹੜਾ ਸੋਧ ਬਿੱਲ ਵੀਹ ਸੌ ਪੱਚੀ, ਸੀਡ ਬਿੱਲ ਵੀਹ ਸੌ ਪੱਚੀ ਤੇ ਜਿਹੜੇ ਚਾਰ ਲੇਬਰ ਜਿਹੜੇ ਕੋਡ ਬਿੱਲ ਆ ਜਿਹੜੇ, ਅਸੀਂ ਇਹਨਾਂ ਨੂੰ ਵਾਪਸ ਕਰਾ ਕੇ, ਰੱਦ ਕਰਾ ਕੇ ਹੀ ਪਹਿਲੇ ਦਿੱਲੀ ਦੇ ਮੋਰਚੇ ਵਾਂਗੂ ਦਮ ਲਵਾਂਗੇ।
ਸਾਡੇ ਨਾਲ ਵਿਦਿਆਰਥੀ ਆਗੂ ਵੀ ਮੌਜੂਦ ਨੇ। ਅੱਛਾ ਬਾਈ ਜੀ, ਵਿਦਿਆਰਥੀਆਂ ਦੀ ਕਿਹੜੀ ਮੰਗ ਆ ਜਿਹੜੀ, ਕਿਉਂਕਿ ਵਿਦਿਆਰਥੀ ਜਥੇਬੰਦੀਆਂ ਵੀ ਆ ਜਿਹੜੀਆਂ ਉਸ ਪਿਛਲੇ ਸਮੇਂ ਦੇ ਦੌਰਾਨ ਮੀਟਿੰਗ ਦੇ ਵਿੱਚ ਵੀ ਸ਼ਾਮਲ ਹੋਈਆਂ, ਅੱਜ ਤੁਸੀਂ ਫੇਰ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਹੋ, ਵਿਦਿਆਰਥੀ ਕਿਹੜੀ ਮੰਗ ਨੂੰ ਲੈ ਕੇ ਆ ਜਿਹੜਾ ਇਸ ਪ੍ਰੋਟੈਸਟ ਦੇ ਵਿੱਚ ਪਾਰਟਿਸਿਪੇਟ ਕਰ ਰਹੇ ਹੈਗੇ?
ਦੇਖੋ ਬਾਈ ਜੀ, ਪਹਿਲੀ ਗੱਲ ਤਾਂ ਇਹ ਕਿ ਵਿਦਿਆਰਥੀ ਜਿਹੜਾ ਹੁੰਦਾ ਉਹ ਇਸੇ ਸਮਾਜ ਦਾ ਹੀ ਹਿੱਸਾ ਹੁੰਦਾ। ਵਿਦਿਆਰਥੀਆਂ ਨੇ ਪੜ੍ਹ ਲਿਖ ਕੇ ਕਿਸਾਨ ਵੀ ਬਣਨਾ, ਮਜ਼ਦੂਰ ਵੀ ਬਣਨਾ, ਮੁਲਾਜ਼ਮ ਵੀ ਬਣਨਾ, ਵਕੀਲ ਵੀ ਬਣਨਾ, ਅਧਿਆਪਕ ਵੀ ਬਣਨਾ, ਹਨਾ। ਸਾਡੀ ਜਿਹੜੀ ਵਿਦਿਆਰਥੀਆਂ ਦੀ ਮੁੱਖ ਮੰਗ ਹੈਗੀ ਆ ਉਹ ਨਵੀਂ ਸਿੱਖਿਆ ਨੀਤੀ ਦੋ ਹਜ਼ਾਰ ਵੀਹ ਆ, ਜਿਹਦੇ ਤਹਿਤ ਸਾਰੀ ਐਜੂਕੇਸ਼ਨ ਨੂੰ ਪ੍ਰਾਈਵੇਟਾਈਜ਼ ਕਰ ਰਹੇ ਆ। ਔਰ ਦੂਜੀ ਗੱਲ ਕਿ ਇਸ ਮੁਲਕ ਦੀ ਜਿਹੜੀ ਕੇਂਦਰ ਦੀ ਮੋਦੀ ਫਾਸ਼ੀਵਾਦੀ ਹਕੂਮਤ ਜਿਹਨੂੰ ਆਪਾਂ ਕਹਿੰਦੇ ਆ, ਉਹ ਲਗਾਤਾਰ ਇਸ ਮੁਲਕ ਦਾ ਜਲ, ਜੰਗਲ, ਜ਼ਮੀਨ, ਇਸ ਮੁਲਕ ਦੇ ਸਰਕਾਰੀ ਅਦਾਰੇ, ਇਸ ਮੁਲਕ ਦੀ ਐਜੂਕੇਸ਼ਨ, ਇਸ ਮੁਲਕ ਦਾ ਜਿੰਨਾ ਜਿਹੜਾ ਹੈਗਾ ਧਨ ਹੈਗਾ ਉਹ ਸਾਰਾ ਕਾਰਪੋਰੇਟ ਨੂੰ ਲੁਟਾਉਣ ਤੇ ਲੱਗੀ ਹੋਈ ਹੈ।
ਜਿਹਦੇ ਤਹਿਤ ਉਹ ਨਵੇਂ ਨਵੇਂ ਕਾਨੂੰਨ ਲੈ ਕੇ ਆ ਰਹੇ ਹੈਗੇ ਆ।
ਹੂੰ
ਠੀਕ ਹੈ ਜੀ, ਚੋਂ ਚਾਹੇ ਕਿਰਤ ਕਾਨੂੰਨ ਹੋਣ, ਚਾਹੇ ਬਿਜਲੀ ਸੋਧ ਐਕਟ ਦੋ ਹਜ਼ਾਰ ਪੱਚੀ ਹੋਵੇ, ਚਾਹੇ ਸੀਡ ਬਿੱਲ ਦੋ ਹਜ਼ਾਰ ਪੱਚੀ ਹੋਵੇ, ਇਹ ਸਾਰੇ ਜਿਹੜੇ ਆ ਉਹ ਸੁਸਾਇਟੀ ਨਾਲ ਜੁੜੇ ਹੋਏ ਮਸਲੇ ਆ। ਕਿ ਔਰ ਅਸੀਂ ਇਹ ਮੰਨਦੇ ਆ ਕਿ ਜਿਵੇਂ ਇੱਥੋਂ ਦੀਆਂ ਵੋਟ ਬਟੋਰੂ ਪਾਰਟੀਆਂ ਨੇ, ਜੇ ਉਹ ਇਸ ਮੁਲਕ ਦੇ ਲੋਕਾਂ ਨੂੰ ਲੁੱਟਣ ਵਾਸਤੇ ਵੱਡੇ ਵੱਡੇ ਅਲਾਇੰਸ ਬਣਾ ਸਕਦੀਆਂ ਨੇ, ਇਕੱਠੇ ਹੋ ਸਕਦੀਆਂ ਨੇ, ਤਾਂ ਜਿਹੜੀ ਉਹਨਾਂ ਦੀ ਲੁੱਟ ਆ, ਜਿਹੜੇ ਉਹਨਾਂ ਦੇ ਕਾਲੇ ਕਾਨੂੰਨ ਆ, ਉਹਨਾਂ ਦੇ ਖਿਲਾਫ ਵੀ ਲੋਕਾਂ ਨੂੰ ਜਿਹੜਾ ਹੈਗਾ ਉਹ ਇਕੱਠੇ ਹੋਣਾ ਚਾਹੀਦਾ ਔਰ ਇੱਕ ਮੰਚ ਤੇ ਜਿਹੜਾ ਫਰੰਟ ਬਣਾਉਣਾ ਚਾਹੀਦਾ ਹੈਗਾ। ਠੀਕ ਹੈ, ਇੱਕ ਤਾਂ ਸਾਡੀ ਇਹ ਨਵੀਂ ਸਿੱਖਿਆ ਨੀਤੀ ਸਾਡੀ ਵਿਦਿਆਰਥੀਆਂ ਦੀ ਸਪੈਸ਼ਲ ਮੰਗ ਹੈਗੀ ਹੈਗੀ ਆ। ਬਾਕੀ ਸਾਰੇ ਮਸਲੇ ਸਮਾਜ ਨਾਲ ਜੁੜੇ ਹੋਏ ਆ, ਉਹ ਵਿਦਿਆਰਥੀਆਂ ਨਾਲ ਜੁੜੇ ਹੋਏ ਆ ਔਰ ਵਿਦਿਆਰਥੀਆਂ ਨੂੰ ਵੀ ਉਸੇ ਤਰੀਕੇ ਨਾਲ ਪ੍ਰਭਾਵਿਤ ਕਰਦੇ ਆ ਜਿਸ ਤਰੀਕੇ ਨਾਲ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ ਪ੍ਰਭਾਵਿਤ ਕਰਦੇ ਨੇ।
ਅੱਛਾ, ਸਾਡੇ ਨਾਲ ਮੁਲਾਜ਼ਮ ਜਥੇਬੰਦੀ ਤੋਂ ਵੀ ਆਗੂ ਮੌਜੂਦ ਨੇ। ਅੱਛਾ ਪ੍ਰਧਾਨ ਜੀ, ਮੁਲਾਜ਼ਮਾਂ ਨੂੰ ਆ ਜਿਹੜਾ ਕਿਹੜੀਆਂ ਦਿੱਕਤਾਂ ਆ ਰਹੀਆਂ ਹੈਗੀਆਂ, ਮੁਲਾਜ਼ਮਾਂ ਸੰਬੰਧੀ ਜਿਹੜੀ ਇਹੋ ਜਿਹੀ ਕਿਹੜੀ ਪਾਲਿਸੀ ਹੈ ਜਿਹੜੀ ਸਰਕਾਰ ਲੈ ਕੇ ਆ ਗਈ, ਜਿਹੜਾ ਤੁਸੀਂ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਖੜੇ ਹੋ ਤੇ ਇਸ ਸੰਘਰਸ਼ ਦੇ ਵਿੱਚ ਆ ਜਿਹੜਾ ਪਾਰਟਿਸਿਪੇਟ ਕਰ ਰਹੇ ਹੋ ਮੁਲਾਜ਼ਮਾਂ ਵੱਲੋਂ?
ਇਹਦੇ 'ਚ ਬਹੁਤ ਵੱਡਾ ਇੱਕ ਬਿੱਲ ਆ ਜਿਹੜਾ ਕਿਰਤ ਕਾਨੂੰਨਾਂ ਦੇ ਸੰਬੰਧ ਵਿੱਚ ਆ।
ਹੂੰ ਜੀ।
ਜਿਹੜੇ ਚੁਤਾਲੀ ਕਿਰਤ ਕਾਨੂੰਨ ਸੀ, ਜਿਹਦੇ ਵਿੱਚ ਉਨੱਤੀ ਦੇ ਕਰੀਬ ਜਿਹੜੇ ਕਿਰਤ ਕਾਨੂੰਨ ਨੇ, ਉਹ ਜਿਹੜੇ ਮੁਲਾਜ਼ਮ ਨੇ ਜਾਂ ਜਿਹੜੇ ਟ੍ਰੇਡ ਅੰਦਰ ਕੰਮ ਕਰਦੀਆਂ ਫੈਕਟਰੀਆਂ ਅੰਦਰ ਕੰਮ ਕਰਦੇ ਆ, ਜਿਹੜੇ ਅਣਸੰਗਠਿਤ ਕੰਮ ਆ ਜਾਂ ਸੰਗਠਿਤ ਕੰਮ ਆ, ਉਹਨਾਂ ਉੱਤੇ ਜਿਹੜਾ ਲਾਗੂ ਹੁੰਦੇ ਆ, ਉਹ ਬੜੀ ਵੱਡੀ ਇੱਕ ਮਾਰ ਆ ਉਹਦੇ ਵਿੱਚ, ਜਿਹਦੇ 'ਚ ਸਾਡੀਆਂ ਘੱਟੋ ਘੱਟ ਉਜਰਤਾਂ, ਅਸੀਂ ਪੱਕੇ ਕਦੋਂ ਹੋਣਾ, ਸਾਡੇ ਕੋਲ ਟ੍ਰੇਡ ਯੂਨੀਅਨ ਬਣਾਉਣ ਦੇ ਅਧਿਕਾਰ, ਧਰਨੇ ਮੁਜ਼ਾਹਰੇ ਕਰਨੇ, ਆਪਦੀ ਆਵਾਜ਼ ਨੂੰ ਰੱਖਣਾ, ਉਹ ਡੈਮੋਕ੍ਰੇਸੀ ਬਿਲਕੁਲ ਉਹਦੇ ਵਿੱਚ ਨਾ ਉਹਦਾ ਗਲਾ ਜਿਹੜਾ ਦਬਾ ਦਿੱਤਾ ਗਿਆ ਚਾਰ ਕੋਡਾਂ ਦੇ ਅੰਦਰ।
ਹੂੰ ਹੂੰ
ਜੇ ਜਥੇਬੰਦੀ ਹੀ ਨਾ ਬਣੂਗੀ, ਜੇ ਸਰਕਾਰੀ ਜਾਇਦਾਦਾਂ ਹੀ ਨਾ ਰਹਿਣਗੀਆਂ, ਜੇ ਇਕੱਤਰਤਾ ਹੀ ਨਾ ਹੋਊਗੀ, ਮਜਿਸਟਰੇਟ ਪਾਵਰਾਂ ਇੱਥੇ ਹੌਲਦਾਰ ਤੱਕ ਨੂੰ ਦੇ ਦਿੱਤੀਆਂ ਜਾਣਗੀਆਂ, ਜਿੱਥੇ ਕੋਈ ਸੁਣਵਾਈ ਤੱਕ ਨਾ ਹੋਊਗੀ।
ਹੂੰ ਹੂੰ ਹੂੰ
ਜਿਵੇਂ ਖੇਤੀ ਬਿੱਲਾਂ ਦੇ ਅੰਦਰ ਇੱਕ ਟ੍ਰਿਬਿਊਨਲ ਬਣਾ ਦਿੱਤਾ ਗਿਆ ਸੀ ਉਹਨਾਂ ਵੱਲੋਂ, ਐਦਾਂ ਟ੍ਰਿਬਿਊਨਲ ਬਣਾ ਦਿੱਤਾ ਜਾਊਗਾ ਵੀ ਜੇ ਕੋਈ ਮੁਲਾਜ਼ਮਾਂ ਦੀ ਸਮੱਸਿਆ ਉਹ ਟ੍ਰਿਬਿਊਨਲ ਕੋਲ ਆਪਦੀ ਫਾਈਲ ਦੇਵੇ, ਗਾਂਹ ਹਾਈ ਕੋਰਟ, ਸੁਪਰੀਮ ਕੋਰਟ ਜਾਂ ਥੱਲੇ ਇਸ ਅਦਾਲਤ ਵਿੱਚ ਲਾਉਣਾ, ਇਹ ਫਿਰ ਟ੍ਰਿਬਿਊਨਲ ਦੀ ਮਰਜ਼ੀ ਹੋਊਗੀ, ਵਰਨਾ ਇੱਥੋਂ ਤੱਕ ਕਿ ਉਹਨਾਂ ਦਾ ਜਿਹੜਾ ਗਲਾ ਦੱਬ ਕੇ ਉਹਨੂੰ ਵਾਪਸ ਕਰ ਦਿੱਤਾ ਜਾਊਗਾ।
ਹੂੰ ਹੂੰ
ਇਹ ਬੜਾ ਵੱਡਾ ਹਮਲਾ ਜਿਹੜਾ ਜਿੱਥੇ ਇਕੱਠ ਹੀ ਨਹੀਂ ਹੋਣੇ, ਚਾਹੇ ਉਹ ਕਿਸਾਨ ਸਭਾ, ਚਾਹੇ ਉਹ ਮੁਲਾਜ਼ਮਾਂ ਦੀਆਂ ਜਥੇਬੰਦੀਆਂ ਨੇ, ਚਾਹੇ ਸਟੂਡੈਂਟਾਂ ਦੀਆਂ, ਵਿਦਿਆਰਥੀਆਂ ਦੀਆਂ, ਕੋਈ ਵੀ ਜਿਹੜਾ ਸੰਗਠਿਤ ਕੰਮ ਹੈ, ਅਣਸੰਗਠਿਤ ਕੰਮ ਹੈ, ਉਹਦੇ ਤੇ ਇਹ ਜਿਹੜੇ ਕਿਰਤ ਕਾਨੂੰਨ ਆ ਬਹੁਤ ਬੁਰੀ ਤਰ੍ਹਾਂ ਲਾਗੂ ਹੋਣੇ ਆ, ਜਿਹਦੇ ਵਿੱਚ ਜਿਹੜੀ ਆਜ਼ਾਦੀ ਖੋਹ ਲਈ ਜਾਣੀ ਆ, ਇਹਦੇ 'ਚ ਇੰਸਪੈਕਟਰੀ ਰਾਜ ਨੂੰ ਖਤਮ ਕਰ ਦਿੱਤਾ ਜਾਣਾ, ਲੇਬਰ ਦੇ ਜਿਹੜੇ ਵੱਡੇ ਕਾਰਪੋਰੇਟਸ ਘਰਾਣੇ ਨੇ ਜਿਨ੍ਹਾਂ ਦਾ ਹਿਸਾਬ ਕਿਤਾਬ ਲਿਆ ਜਾਂਦਾ ਸੀ ਲੇਬਰ ਇੰਸਪੈਕਟਰਾਂ ਵੱਲੋਂ, ਉਹ ਬਿਲਕੁਲ ਉਹਨਾਂ ਤੋਂ ਪਾਬੰਦੀ ਹਟਾ ਦਿੱਤੀ ਗਈ ਆ ਜਮਾਂ ਹੀ। ਇਸ ਕਰਕੇ ਉਹਦੇ ਵਿੱਚ ਦੂਸਰਾ ਜਿਹੜਾ ਨਵਾਂ ਨਾਲ ਹੀ ਬਿੱਲ ਲੈ ਕੇ ਆਏ ਆ, ਇਹ ਬੀਮਾ, ਬੀਮੇ ਦੇ ਵਿੱਚ ਜਿਹੜਾ ਐਫ ਡੀ ਦਾ ਸੌ ਪਰਸੈਂਟ ਨਿਵੇਸ਼ ਆ, ਸੱਤਰ ਪਰਸੈਂਟ ਜਿਹੜਾ ਪਹਿਲਾਂ ਸੀ, ਹੁਣ ਨਵੇਂ ਬਿੱਲ 'ਚ ਉਹਨਾਂ ਨੇ ਸੌ ਪਰਸੈਂਟ ਕਰਤਾ।
ਹੂੰ ਹੂੰ
ਹਾਲਾਂਕਿ ਜਿਹੜੀ ਬੀਮਾ ਕੰਪਨੀ ਐਲ I C ਆ, ਉਹ ਸੌ ਪਰਸੈਂਟ ਮੁਨਾਫੇ 'ਚ ਜਾ ਰਹੀ ਆ। ਔਰ ਵੱਡੀ ਗੱਲ ਇਹ ਆ ਵੀ ਜਿੰਨੀਆਂ ਵੀ ਜਾਇਦਾਦਾਂ ਹੈ ਦੇਸ਼ ਦੇ ਅੰਦਰ, ਉਹਨਾਂ ਦੀਆਂ ਆਪਦੀਆਂ ਖਰੀਦ ਕੀਤੀਆਂ ਹੋਈਆਂ।
ਹੂੰ
ਉਹਨਾਂ ਉੱਤੇ ਕਾਰਪੋਰੇਟਸ ਦਾ ਕਬਜ਼ਾ ਸਿੱਧਮ ਸਿੱਧਾ ਕਰਵਾਇਆ ਜਾ ਰਿਹਾ ਔਰ ਜਿਹੜੀ ਮੁਲਾਜ਼ਮਾਂ ਦੀ ਗਿਣਤੀ ਆ ਦਰਬਦਰ ਲਗਾਤਾਰ ਘਟਦੀ ਜਾ ਰਹੀ ਆ, ਜਿਹਦੇ ਕਰਕੇ ਅਠਾਈ ਤਿੱਕਰ ਲਗਭਗ ਮਹਿਕਮੇ ਜਿਹੜੇ ਖਤਮ ਕਰ ਦੇਣੇ ਆ।
ਹੂੰ
ਉਹਦੇ ਨਾਲ ਹੀ ਵੱਡਾ ਹਮਲਾ ਪੁਰਾਣੀ ਪੈਨਸ਼ਨ ਦਾ, ਉਸ ਤੋਂ ਨਾਲ ਜਿਹੜੇ ਪੈਨਸ਼ਨਰ ਪੈਨਸ਼ਨ ਲੈ ਰਹੇ ਆ, ਜਿਨ੍ਹਾਂ ਦੀ ਉਮਰਾਂ ਪਚਾਸੀ ਸਾਲ ਜਾਂ ਕੁਝ ਹੋ ਗਈਆਂ, ਉਹਨਾਂ ਤੇ ਹਰ ਪੇ ਕਮਿਸ਼ਨ ਵਗੈਰਾ ਲਾਗੂ ਕਰਨਾ ਜਾਂ ਉਹਨਾਂ ਵਾਸਤੇ ਇੱਕ ਕਮੇਟੀ ਗਠਿਤ ਕਰਨ ਬਾਰੇ ਵੀ ਇਹ ਵਿਚਾਰ ਵਟਾਂਦਰਾ ਕਰੀ ਜਾਂਦੇ ਆ ਵੀ ਜਿਹੜੇ ਪੈਨਸ਼ਨਰ ਨੇ ਉਹਦੇ ਵਿੱਚ ਸਾਨੂੰ ਡੀਏ ਲੱਗਦਾ ਜਾਂ ਜਦੋਂ ਡੀਏ ਦੀ ਅਸੀਂ ਮੰਗ ਕਰਦੇ, ਡੀਏ ਸਾਨੂੰ ਮਿਲਦਾ, ਮੌਜੂਦਾ ਮੁਲਾਜ਼ਮਾਂ ਨੂੰ ਵੀ ਮਿਲਦਾ ਤੇ ਪੈਨਸ਼ਨਰ ਨੂੰ ਵੀ ਮਿਲਦਾ।
ਹੂੰ ਹੂੰ
ਉਹ ਕਹਿੰਦੇ ਵੀ ਪੈਨਸ਼ਨਰ ਉੱਤੇ ਡੀਏ ਬੰਦ ਕਰੋ, ਇਹਨੂੰ ਬੰਦ ਕਰਕੇ ਜਿਹੜੀ ਪੈਨਸ਼ਨ ਉਹ ਲੈ ਰਿਹਾ ਤੀਹ ਹਜ਼ਾਰ, ਚਾਲੀ ਹਜ਼ਾਰ, ਪੰਜਾਹ ਹਜ਼ਾਰ, ਬਸ ਉੱਥੇ ਹੀ ਇਹਨੂੰ ਜਾਮ ਕਰ ਦਿਓ।
ਜੀ
ਔਰ ਅਗਲੇ ਪਾਸੇ ਨਾਲ ਹੀ ਜਿਹੜਾ ਮਤਲਬ ਕਿਰਤ ਕਾਨੂੰਨਾਂ ਵਿੱਚ ਵੀ ਆ ਜਿਹੜਾ ਉਹ ਘੱਟੋ ਘੱਟ ਉਜਰਤਾਂ ਜਿਹੜੀਆਂ ਦਸ ਹਜ਼ਾਰ ਰੁਪਈਆ ਜਿਹੜੀ ਤਿੰਨ ਧਿਰੀ ਮੀਟਿੰਗ ਤੋਂ ਬਾਅਦ ਉਜਰਤਾਂ ਸਾਡੇ ਤੇ ਲਾਗੂ ਹੁੰਦੀਆਂ, ਔਰ ਜੋ ਪੰਜਾਹ ਪਰਸੈਂਟ ਜਿਹੜਾ ਈ ਪੀ ਐਫ ਆ, ਜਿਵੇਂ ਸਾਡਾ ਪੁਰਾਣੀ ਪੈਨਸ਼ਨ ਦੇ ਵਿੱਚ ਉਹਨਾਂ ਨੇ ਜਿਹੜਾ ਚਾਲੀ ਪਰਸੈਂਟ ਹਿੱਸਾ ਜਿਹੜਾ ਕਾਰਪੋਰੇਟ ਦੇ ਹਵਾਲੇ ਕੀਤਾ, ਉਵੇਂ ਇਹਦੇ ਵਿੱਚੋਂ ਪੰਜਾਹ ਪਰਸੈਂਟ ਈ ਪੀ ਐਫ ਵਿੱਚੋਂ ਚੱਕ ਕੇ ਵੀ ਕਾਰਪੋਰੇਟ ਦੇ ਹਵਾਲੇ ਕਰਨਾ।
ਹੂੰ ਹੂੰ
ਯਾਨੀ ਕਿ ਇਹ ਮੰਗਾਂ ਸਾਡੀਆਂ ਜਿਹੜੀਆਂ ਪੂਰੀ ਪਬਲਿਕ ਸੈਕਟਰ ਨਾਲ ਜੁੜੀਆਂ ਹੋਈਆਂ, ਪ੍ਰਾਈਵੇਟੇਸ਼ਨ ਨਾਲ ਜੁੜੀਆਂ ਹੋਈਆਂ।
ਹੂੰ
ਜੇ ਪਬਲਿਕ ਸੈਕਟਰ ਦੇਸ਼ ਅੰਦਰ ਜਿਉਂਦਾ ਨਹੀਂ ਰਹਿੰਦਾ ਤਾਂ ਉਹ ਉਹੋ ਜਿਹੀ ਹਾਲਤ ਹੋ ਜਾਣੀ ਆ ਜਿਵੇਂ ਖਰਬੂਜੇ ਵਿੱਚੋਂ ਆਪਾਂ ਇੱਕ ਫਾੜੀ ਕੱਢ ਦਈਏ ਤੇ ਬਾਕੀ ਖਰਬੂਜੇ ਨੇ ਵੀ ਗਲ ਜਾਣਾ।
ਹੂੰ ਹੂੰ
ਇਹ ਇਸੇ ਤਰ੍ਹਾਂ ਇੱਕ ਹਿੱਸਾ ਹੈ ਬਹੁਤ ਵੱਡਾ ਜਿਹੜਾ ਪਬਲਿਕ ਸੈਕਟਰ ਹੈ, ਜਿਹਦੇ 'ਚ ਹਜ਼ਾਰਾਂ ਕਰੋੜਾਂ ਜਿਹੜੇ ਮੁਲਾਜ਼ਮ ਨੇ ਜਾਂ ਘਰ ਨੇ, ਚੁੱਲ੍ਹੇ ਬਲਦੇ ਆ। ਔਰ ਨਵੀਂ ਉਹਦੇ ਵਿੱਚ ਇੱਕ ਹੋਰ ਹੈ ਗੱਲ ਵੀ ਚਾਰ ਬੈਂਕ, ਹੁਣ ਚਾਰ ਬੈਂਕ ਉਹ ਮਰਜ ਹੋ ਰਹੇ ਨੇ, ਉਹਦੇ 'ਚ Central Bank of India, Bank of India, ਇਹਦੇ ਵਿੱਚ ਮਹਾਰਾਸ਼ਟਰ ਬੈਂਕ ਤੇ ਯੂਕੋ ਇੱਕ ਯੈਸ ਬੈਂਕ, ਯਾਨੀ ਕਿ ਮੇਰੀ ਥੋੜ੍ਹੀ ਜਿਹੀ ਹੈਗੀ ਆ, ਇਹਨਾਂ ਵਿੱਚੋਂ ਇੱਕ ਬੈਂਕ, ਉਹਦੇ ਨਾਲ ਦੋ ਲੱਖ ਪਝੱਤਰ ਹਜ਼ਾਰ ਦੇ ਲਗਭਗ ਕਰੀਬ ਜਿਹੜੇ ਮੁਲਾਜ਼ਮ ਆ ਪ੍ਰਭਾਵਿਤ ਹੋਣੇ ਆ।
ਹੂੰ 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 ਹੂੰ
ਇਸੇ ਤਰ੍ਹਾਂ ਦੋ ਹਜ਼ਾਰ ਉੱਨੀ ਦੇ ਅੰਦਰ ਬੀ ਐਸ ਐਨ ਐਲ ਦੇ ਵਿੱਚ ਇੱਕੋ ਦਿਨ ਦੇ ਵਿੱਚ ਨੱਬੇ ਹਜ਼ਾਰ ਮੁਲਾਜ਼ਮਾਂ ਨੂੰ ਇਹਨਾਂ ਨੇ ਘਰਾਂ ਨੂੰ ਤੋਰਿਆ ਸੀ ਰਿਟਾਇਰ ਕਰਕੇ।
ਹੂੰ
ਔਰ ਉਹਨਾਂ ਨੂੰ ਇਹ ਗੱਲ ਕਹਿ ਦਿੱਤੀ ਗਈ ਆ ਲੁਕਵੇਂ ਰੂਪ ਵਿੱਚ, ਜਿਹੜੇ ਉੱਥੋਂ ਦੇ ਖਾਤਾ ਧਾਰਕ ਨੇ, ਅਸੀਂ ਤਾਂ ਮੁਲਾਜ਼ਮ ਜਿਹੜੇ ਹੈ ਹੀ ਹੈ ਨੇ, ਖਾਤਾ ਧਾਰਕਾਂ ਨੂੰ ਕਹਿਤਾ ਵੀ ਆਪਦੇ ਪੈਸੇ ਦਾ ਇੰਤਜ਼ਾਮ ਕਰ ਲਓ, ਪਤਾ ਕੋਈ ਨਹੀਂ ਮਿਲੇ ਕਿ ਨਾ ਮਿਲੇ।
ਹੂੰ
ਇਹ ਚੁੱਪਵੇਂ ਲੁਕਵੇਂ ਰੂਪ ਵਿੱਚ ਇਹ ਵੀ ਗੱਲ ਨਾਲ ਨਾਲ ਆਈ ਆ।
ਹੂੰ
ਔਰ ਮੁਲਾਜ਼ਮਾਂ ਦਾ ਜਿਹੜਾ ਭਵਿੱਖ ਆ ਉਹ ਤਾਂ ਖਰਾਬ ਹੋਣਾ ਹੀ ਹੋਣਾ, ਭਰਤੀ ਨਵੀਂ ਹੈ ਨਹੀਂ ਹੈ। ਇਸ ਕਰਕੇ ਪਬਲਿਕ ਸੈਕਟਰ ਨੂੰ ਬੜਾ ਵੱਡਾ ਖੋਰਾ। ਉਹ ਤਿੰਨ ਨੀਤੀਆਂ ਨੇ ਜਿਹੜੀਆਂ ਪ੍ਰਾਈਵੇਟੇਸ਼ਨ ਦੀ, ਉਦਾਰੀਕਰਨ, ਸੰਸਾਰੀਕਰਨ ਦੀ, ਉਹ ਨੀਤੀ ਇਸ ਖੇਤਰ ਨੂੰ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਕਰ ਰਹੀ ਹੈ।
ਹੂੰ
ਇਸ ਕਰਕੇ ਤਾਂ ਮੁਲਾਜ਼ਮ ਜਥੇਬੰਦੀਆਂ ਪੂਰੇ ਜ਼ੋਰ ਨਾਲ ਇਸ ਫੈਸਲੇ ਦੇ ਉੱਤੇ ਖੜੀਆਂ ਵੀ ਸੀਡ ਬਿੱਲ, ਬਿਜਲੀ ਐਕਟ ਬਿੱਲ, ਇਹ ਜਿਹੜਾ ਜਿਹੜੀ ਨਵੀਂ ਸਿੱਖਿਆ ਨੀਤੀ ਆ, ਜਿਹੜਾ ਐਫ ਡੀ I ਦਾ ਨਿਵੇਸ਼ ਆ, ਇਹਨਾਂ ਜਿਹੜੇ ਮਾਮਲਿਆਂ ਦੇ ਉੱਤੇ, ਕਿਰਤ ਕਾਨੂੰਨਾਂ ਉੱਤੇ ਬਿਲਕੁਲ ਨਾਲ ਬਿਲਕੁਲ ਖੜੇ ਨੇ ਮੁਲਾਜ਼ਮ ਸਾਰੇ। ਦਸ ਟ੍ਰੇਡ ਯੂਨੀਅਨਾਂ ਕੇਂਦਰੀ ਜਿਹੜੀਆਂ ਨੇ ਦੇਸ਼ ਪੱਧਰ ਦੀਆਂ, ਉਹ ਵੀ ਇਸ ਫੈਸਲੇ ਦੇ ਨਾਲ ਬਿਲਕੁਲ ਸਹਿਮਤ ਨੇ। ਉਸੇ ਲੜੀ ਤਹਿਤ ਅਸੀਂ ਵੀ ਜਿਹੜੇ ਪੰਜਾਬ ਸਬਾਰਡੀਨੇਟ ਸਰਵਿਸ ਫੈਡਰੇਸ਼ਨ ਦਾ ਜੁਆਇੰਟ ਸੈਕਟਰੀ ਹੋਣ ਦੇ ਨਾਤੇ ਉਸ ਮੀਟਿੰਗ ਵਿੱਚ ਮੈਂ ਵੀ ਇੱਥੇ ਹਿੱਸੇਦਾਰੀ ਕੀਤੀ ਆ। ਉੱਥੇ ਸਾਡੇ ਸਤੀਸ਼ ਰਾਣਾ ਜੀ ਸੀ ਜਿਹੜੇ ਸਾਂਝੇ ਫਰੰਟ ਵੱਲੋਂ ਵਿੱਚ ਆਏ ਆ। ਇਸ ਕਰਕੇ ਸਾਰੀਆਂ ਨੀਤੀਆਂ ਨਾਲ ਅਸੀਂ ਬਿਲਕੁਲ ਸਹਿਮਤ ਹਾਂ ਔਰ ਇਸ ਵਿਰੋਧ ਦੇ ਵਿੱਚ ਬਿਲਕੁਲ ਸ਼ਾਮਲ ਹਾਂ।
ਸਾਡੇ ਨਾਲ ਟੀ ਐਸ ਯੂ ਤੋਂ ਵੀ ਆਗੂ ਮੌਜੂਦ ਨੇ ਜੋ ਕਿ ਬਿਜਲੀ ਮਹਿਕਮੇ ਦੇ ਵਿੱਚ ਕੰਮ ਕਰਦੇ ਨੇ। ਆਪਾਂ ਇਹਨਾਂ ਤੋਂ ਜਾਣਾਂਗੇ।
ਪ੍ਰਧਾਨ ਜੀ, ਵੱਡੀ ਗ- ਅ, ਪੱਧਰ ਦੇ ਉੱਤੇ ਆ ਜਿਹੜਾ ਬਿਜਲੀ ਸੋਧ ਬਿੱਲ ਦੇ ਜਿਹੜਾ ਉਹ ਰੌਲਾ ਪਾਇਆ ਜਾ ਰਿਹਾ, ਆਮ ਲੋਕਾਂ ਵਾਸਤੇ ਇਹ ਬਿੱਲ ਆ ਜਿਹੜਾ ਕਿਵੇਂ ਨੁਕਸਾਨਦੇਹ ਆ, ਮੁਲਾਜ਼ਮ ਤਬਕੇ ਵਾਸਤੇ ਕਿਵੇਂ ਨੁਕਸਾਨਦੇਹ ਆ ਤੇ ਆਮ ਗਰੀਬ ਤੋਂ ਗਰੀਬ ਤਬਕਾ ਵੀ ਹੈ ਜਿਹੜਾ ਇਸ ਬਿੱਲ ਦੇ ਨਾਲ ਆ ਜਿਹੜਾ ਕਿਵੇਂ ਪ੍ਰਭਾਵਿਤ ਹੁੰਦਾ?
ਅ, ਮੈਂ ਪੰਜਾਬ ਦੇ ਲੋਕਾਂ ਨੂੰ ਜਾਣਕਾਰੀ ਦੇਣਾ ਚਾਹੁੰਦਾ ਵੀ ਜਿਹੜਾ ਬਿਜਲੀ ਸੋਧ ਬਿੱਲ ਦਾ ਮ, ਇਕੱਲਾ ਮੁਲਾਜ਼ਮ ਨਹੀਂ ਇਫੈਕਟ ਹੋ ਰਹੇ, ਉਹਦੇ ਵਿੱਚ ਸਭ ਤੋਂ ਵੱਡਾ ਮਸਲਾ ਇਹ ਹੈ ਵੀ ਜਿਹੜਾ ਲੋਕਾਂ ਨੇ ਆਪਦੇ ਫ੍ਰੀ ਆਫ ਕਾਸਟ ਜ਼ਮੀਨਾਂ ਦੇ ਕੇ ਜਿਹੜੇ ਥਰਮਲ ਤੇ ਗ੍ਰਿਡ ਬਣਾਏ ਸੀ, ਜਿਹੜਾ ਢਾਂਚਾ ਉਸਾਰਿਆ ਸੀਗਾ, ਉਹਨੂੰ ਜਿਹੜਾ ਫ੍ਰੀ ਆਫ ਕਾਸਟ ਕਾਰਪੋਰੇਟ ਘਰਾਣਿਆਂ ਦੇ ਹ- ਹੱਥਾਂ ਵਿੱਚ ਦੇ ਰਹੇ ਆ। ਪਹਿਲਾਂ ਜਿਹੜਾ ਬਿਜਲੀ ਸੋਧ ਬਿੱਲ ਦੋ ਹਜ਼ਾਰ ਤਿੰਨ 'ਚ ਜਿਹੜੇ ਸਰਕਾਰੀ ਬਿਜਲੀ ਬੋਰਡ ਸੀ, ਉਹਨਾਂ ਨੂੰ ਤੋੜ ਕੇ ਕਾਰਪੋਰੇਸ਼ਨਾਂ ਬਣਾਈਆਂ ਗਈਆਂ ਔਰ ਉਹਦੇ ਵਿੱਚ ਜਿਹੜੇ ਬਿਜਲੀ ਦੀ ਪੈਦਾਵਾਰ ਹੈ, ਉਹ ਜਿਹੜੇ ਪਰ ਅੰਬਾਨੀਆਂ ਅਡਾਨੀਆਂ ਪ੍ਰਾਈਵੇਟ ਕਾਰਪੋਰੇਟ ਸੈਕਟਰ ਲਈ ਖੋਲ੍ਹਿਆ ਗਿਆ ਸੀ। ਪਹਿਲਾਂ ਸਰਕਾਰੀ ਥਰਮਲ ਸੀ, ਉਸ ਤੋਂ ਬਾਅਦ ਦੋ ਹਜ਼ਾਰ ਤਿੰਨ ਬਿਜਲੀ ਸੋਧ ਬਿੱਲ ਨਾਲ ਉਹ ਪ੍ਰਾਈਵੇਟ ਥਰਮਲ ਲਿਆਂਦੇ ਗਏ। ਹੁਣ ਜਿਹੜਾ ਰਹਿੰਦਾ ਢਾਂਚਾ ਹੈ, ਉਹ ਜਿਹੜੀਆਂ ਇੱਥੋਂ ਦੀਆਂ ਜਿਹੜੀਆਂ ਕਾਰਪੋਰੇਟ ਘਰਾਣਿਆਂ ਨੂੰ ਦਿੱਤਾ ਜਾਣਾ ਔਰ ਉਹਦੇ ਵਿੱਚ ਜਿਹੜਾ ਢਾਂਚਾ, ਜਿਹੜਾ ਸ- ਖਰਚਾ ਜਿਹੜੀਆਂ ਲਾਈਨਾਂ ਦੇ ਸਾਰਾ ਸਰਕਾਰ ਦਾ ਹੋਊਗਾ। ਉਹਨਾਂ ਨੇ ਸਿਰਫ ਆਪਣੀ ਬਿਜਲੀ ਸਪਲਾਈ ਦੇਣੀ ਹੈ। ਜਿਹੜੇ ਲੋਕਾਂ ਨੂੰ ਇੱਥੇ ਅ, ਜਿਹੜੀਆਂ ਸਹੂਲਤਾਂ ਮਿਲਦੀਆਂ ਸੀਗੀਆਂ, ਜਿਹੜੇ ਘਰਾਂ ਦੀ ਬਿਜਲੀ ਉਹ ਸਸਤੀ ਸੀ, ਜਿਹੜੀਆਂ ਫੈਕਟਰੀਆਂ ਦੀ ਬਿਜਲੀ ਮਹਿੰਗੀ ਸੀ, ਉਹਦੀ ਜਿਹੜੀ ਕਰਾਸ ਸਬਸਿਡੀ ਉਹ ਲੋਕਾਂ ਨੂੰ ਸਹੂਲਤ ਦੇ ਕੇ ਉਹ ਜਿਹੜਾ ਹੈਗਾ ਦਿੱਤੀਆਂ ਗਈਆਂ ਸੀ, ਕਨੈਕਸ਼ਨ ਸਸਤੇ ਸੀਗੇ। ਉਸ ਤੋਂ ਬਾਅਦ ਜਿਹੜਾ ਹੁਣ ਇਹ ਜੇ ਕਾਨੂੰਨ ਲਾਗੂ ਹੁੰਦਾ ਹੈ ਤਾਂ ਸਾਰਾ ਢਾਂਚਾ ਜਦੋਂ ਪ੍ਰਾਈਵੇਟ ਹੋ ਗਿਆ ਤਾਂ ਮੋਬਾਈਲ ਦੇ ਸਿੰਮਾਂ ਵਾਂਗੂ ਇੱਥੋਂ ਦੇ ਜਿਹੜੇ ਅ, ਮੋਦੀ ਸਰਕਾਰ ਵੱਲੋਂ ਪੰਜਾਬ ਜਿਹੜੀਆਂ ਸਟੇਟਾਂ ਦੇ ਉੱਤੇ ਜਿਹੜਾ ਦਬਾਅ ਪਾ ਕੇ ਫੰਡ ਰੋਕ ਕੇ ਜਿਹੜਾ ਸੈਂਟਰ ਵੱਲੋਂ ਦਿੱਤੇ ਜਾਂਦੇ ਆ, ਜਿਹੜੇ ਪ੍ਰੀਪੇਡ ਮੀਟਰ ਲਾਏ ਜਾ ਰਹੇ ਆ, ਉਹਦੇ ਨਾਲ ਜਿਹੜਾ ਤੁਸੀਂ ਰੀਚਾਰਜ ਕਰੋਗੇ ਤਾਂ ਬਿਜਲੀ ਚੱਲੂਗੀ, ਨਹੀਂ ਤੁਹਾਡੀ ਬਿਜਲੀ ਬੰਦ। ਔਰ ਉਹਦਾ ਸਭ ਤੋਂ ਵੱਡਾ ਜਿਹੜੇ ਆਮ ਲੋਕਾਂ ਦੇ ਘਰਾਂ ਦੇ ਅ, ਜਿਹੜੇ ਸਾਡੇ ਧੀਆਂ ਪੁੱਤਰ ਹੈ, ਉਹਨਾਂ ਨੂੰ ਨੌਕਰੀ ਦਾ ਰਾਹ ਖੁੱਲ੍ਹਿਆ ਸੀਗਾ। ਆਪਾਂ ਕਹਿੰਦੇ ਸੀ ਵੀ ਸਰਕਾਰੀ ਮੁਲਾਜ਼ਮ ਹੋ ਗਿਆ ਮੁੰਡਾ, ਲਾਈਨਮੈਨ ਜੇਈ ਲੱਗ ਗਿਆ, ਉਹ ਜਿਹੜੀ ਉਹ ਨੌਕਰੀਆਂ ਵੀ ਖੁੱਸ ਰਹੀਆਂ। ਉਹ ਜਿਹੜੀਆਂ ਕੰਪਨੀਆਂ ਜਿਹੜੀਆਂ ਹੈਗੀਆਂ, ਉਹਨਾਂ ਦਾ ਆਰਥਿਕ ਸ਼ੋਸ਼ਣ ਕੀਤਾ ਜਾ ਰਿਹਾ। ਜਿਹੜਾ ਕੰਮ ਅੱਜ ਰੈਗੂਲਰ ਮੁਲਾਜ਼ਮ ਨੂੰ ਤਨਖਾਹ ਦੇਣੀ ਆ, ਉਹਦੇ ਤੇ ਜਿਹੜਾ ਹੈਗਾ ਉਹ ਠੇਕੇਦਾਰ ਨੇ ਜਿਹੜਾ ਹੈਗਾ ਘਟੀਆ ਮਿਆਰ ਦਾ ਕੰਮ ਕਰਾ ਕੇ, ਔਰ ਉੱਥੇ ਕੋਈ ਲੋਕਾਂ ਦੀ ਸੇਫਟੀ ਹੈ ਨਹੀਂ, ਔਰ ਜਿਹੜਾ ਕੋਈ ਇੱਥੋਂ ਦਾ ਅ, ਕੋਈ ਅਗਲੀ ਭ- ਭਵਿੱਖ ਦਾ ਪਲਾਨ ਹੈ ਨਹੀਂਗਾ। ਔਰ ਜਿਹੜੀ ਜ਼ਮੀਨਾਂ ਹੈ ਜਿਹੜੀਆਂ ਉਹ ਪੰਜਾਬ ਦੇ ਵਿੱਚ ਜਿਹੜੀਆਂ ਪ੍ਰਾਈਮ ਲੋਕੇਸ਼ਨਾਂ ਤੇ ਸੀਗੀਆਂ, ਉਹ ਅਰਬਾਂ ਰੁਪਈਆਂ ਦੀਆਂ ਸੀ, ਉਹਨੂੰ ਕੌਡੀਆਂ ਦੇ ਭਾਅ ਵਿੱਚ ਵੇਚਿਆ ਜਾ ਰਿਹਾ। ਜਿਵੇਂ ਬਠਿੰਡਾ ਥਰਮਲ ਹੈ, ਉਹਨੂੰ ਢਾਇਆ ਗਿਆ ਜੀ, ਜਿਹਦੇ ਤੇ ਸੱਤ ਸੌ ਪੈਂਤੀ ਕਰੋੜ ਲਾ ਕੇ ਉਹਦੀ ਲਾਈਫ ਦੋ ਹਜ਼ਾਰ ਇਕੱਤੀ ਤੱਕ ਵਧਾਈ ਗਈ ਸੀ, ਪਰ ਇੱਥੋਂ ਦੀ ਸਰਕਾਰ ਨੇ ਉਹਨੂੰ ਬੰਦ ਕਰਕੇ ਢਾਹ ਕੇ ਉਹਦੀ ਜਿਹੜੀ ਜ਼ਮੀਨ ਹੈ ਉਹ ਉਹ ਬਹੁਤ ਘੱਟ ਰੇਟ ਤੇ ਵੇਚੀ ਜਾ ਰਹੀ ਹੈ। ਔਰ ਇੱਥੋਂ ਦੀ ਜਿਹੜੇ ਡੀਸੀਆਂ ਨੂੰ ਕਿਹਾ ਗਿਆ ਵੀ ਇਹਨਾਂ ਦੇ ਕਲੈਕਟਰ ਰੇਟ ਘਟਾ ਦਿਓ, ਜਿਹੜਾ ਮਾਰਕੀਟ ਰੇਟ ਤੋਂ ਬਹੁਤ ਘੱਟ ਨਿਗੂਣੀਆਂ ਜਿਹੜੀਆਂ ਰਕਮਾਂ ਜਿਹੜੀ ਹੈਗੀ ਉਹਦੀ ਕੀਮਤ ਲਗਾਈ ਗਈ ਹੈ। ਉਸੇ ਤਰ੍ਹਾਂ ਲੁਧਿਆਣੇ, ਪਟਿਆਲੇ, ਜਿੱਥੇ ਜਿੱਥੇ ਪੰਜਾਬ ਦੇ ਵਿੱਚ ਬਿਜਲੀ ਬੋਰਡ ਹੈ ਦੀ ਜ਼ਮੀਨ ਹੈ, ਉਹ ਪੰਜਾਬ ਸਰਕਾਰ ਵੇਚ ਰਹੀ ਹੈ। ਔਰ ਉਹਦਾ ਮਜਬੂਰੀ ਇਹ ਹਾਲਾਤ ਇਹ ਆ ਵੀ ਜਿਹੜਾ ਉਹ ਤੋਂ ਜਿਹੜੇ ਫੰਡ ਰੋਕੇ ਜਾ ਰਹੇ ਆ ਔਰ ਉੱਥੋਂ ਦੀਆਂ ਪਾਲਿਸੀਆਂ ਲਾਗੂ ਕਰਨ ਲਈ ਉਹ ਦਬਾਅ ਬਣਾਇਆ ਜਾ ਰਿਹਾ, ਜਿਹਦੇ ਨਾਲ ਮੁਲਾਜ਼ਮਾਂ ਦਾ ਜਿਹੜਾ ਆਉਣ ਵਾਲਾ ਭਵਿੱਖ ਵੀ ਖਰਾਬ ਹੋਊਗਾ। ਕਿਸੇ ਸਮੇਂ ਜਿਹੜਾ ਲਗਭਗ ਡੇਢ ਲੱਖ ਮੁਲਾਜ਼ਮ ਸੀਗਾ ਬਿਜਲੀ ਬੋਰਡ ਦੇ ਵਿੱਚ, ਉਹ ਅੱਜ ਤੀਹ ਹਜ਼ਾਰ ਤੋਂ ਥੱਲੇ ਆ ਗਿਆ ਔਰ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਇੱਕ ਬੜਾ ਸੰਕਟ ਖੜਾ ਹੋਣਾ ਔਰ ਜਿਹੜਾ ਬਿਜਲੀ ਆਮ ਲੋਕਾਂ ਦੀ ਪਹੁੰਚ ਤੋਂ ਦੂਰ ਹੋ ਜਾਣੀ ਹੈ, ਕਿਉਂਕਿ ਜਦੋਂ ਪ੍ਰਾਈਵੇਟ ਜਿਹੜਾ ਸਰਕਾਰ ਹੈ ਉਹ ਪਬਲਿਕ ਸੈਕਟਰ ਕਰਕੇ ਜਿਹੜਾ ਘਾਟਾ ਖਾ ਕੇ ਵੀ ਜਿਹੜੇ ਲੋਕਾਂ ਨੂੰ ਸਸਤੀ ਬਿਜਲੀ ਦਿੰਦੀ ਹੈ, ਪਰ ਜੇ ਪ੍ਰਾਈਵੇਟ ਸੈਕਟਰ ਆ ਗਿਆ ਉਹਨਾਂ ਨੇ ਆਪਦਾ ਪ੍ਰੋਫਿਟ ਹੋਣਾ, ਕਿਉਂਕਿ ਜਿਹੜਾ ਬਿਜਲੀ ਮੁੱਢਲੀ ਲੋੜ ਸੀ ਔਰ ਉਹਦੇ ਵਿੱਚ ਇਹ ਲਿਖਿਆ ਸੀ ਵੀ ਇਹ ਬਿਨਾਂ ਜਿਹੜਾ ਲਾਭ ਤੋਂ ਜਿਹੜੀ ਹੈਗੀ ਲੋਕਾਂ ਨੂੰ ਜ਼ਰੂਰੀ ਸੇਵਾਵਾਂ ਦੇ ਵਿੱਚ ਆਉਂਦੀ ਸੀ, ਪਰ ਕਾਰਪੋਰੇਟ ਘਰਾਣਿਆਂ ਨੇ ਇੱਥੋਂ ਜਿੱਥੇ ਜਿੱਥੇ ਪ੍ਰਾਈਵੇਟ ਹੋਇਆ ਉੱਥੇ ਰੇਟ ਬਹੁਤ ਹੋ ਗਿਆ। ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਵੇਖਿਆ ਹੀ ਹੈ ਵੀ ਚੰਡੀਗੜ੍ਹ ਬਿਜਲੀ ਬੋਰਡ ਜਿਹੜਾ ਬਹੁਤ ਵਧੀਆ ਹਿੰਦੁਸਤਾਨ ਦਾ ਬਿਜਲੀ ਬੋਰਡ ਸੀ, ਉਹ ਮੁਨਾਫੇ ਦੇ ਵਿੱਚ ਸੀਗਾ, ਉਹਨੂੰ ਸਿਰਫ ਕੁਝ ਕੁਝ ਕੁ ਰੁਪਈਆਂ ਦੇ ਇੱਕ ਪ੍ਰਾਈਵੇਟ ਕੰਪਨੀ ਨੂੰ ਦੇ ਦਿੱਤਾ ਗਿਆ ਔਰ ਉੱਥੋਂ ਦੇ ਮੁਲਾਜ਼ਮਾਂ ਦੇ ਐਡੀ ਇੱਕ ਹਾਲਤ ਤਰਸਯੋਗ ਬਣਾਤੀ ਹੈ। ਉਹਨਾਂ ਨੂੰ ਕਹਿ ਤਾ ਵੀ ਭਾਈ ਜੇ ਘਰੇ ਜਾਣਾ ਤੁਹਾਨੂੰ ਦੋ ਦਿਨ ਦਿੱਤੇ ਆ, ਜਾ ਸਕਦੇ ਆ, ਔਰ ਜਿਹੜੇ ਰਹਿ ਗਏ ਉਹਨਾਂ ਦਾ ਕੋਈ ਵਾਲੀ ਵਾਰਸ ਨਹੀਂ ਬਣ ਰਿਹਾ। ਔਰ ਉੱਥੋਂ ਦੀ ਜਿਹੜੀ ਤਿੰਨ ਰੁਪਏ ਯੂਨਿਟ ਸੀ ਉਹ ਇਹਨਾਂ ਨੇ ਕੁਝ ਮਹੀਨਿਆਂ ਬਾਅਦ ਹੀ ਉਹ ਪੰਜ ਰੁਪਏ ਯੂਨਿਟ ਹੋ ਗਈ ਹੈ ਤੇ ਪੰਜ ਵਾਲੀ ਉਹ ਸੱਤ ਰੁਪਏ ਹੋ ਗਈ ਹੈ ਔਰ ਉੱਥੇ ਲੋਕਾਂ ਨੂੰ ਜਿਹੜੀ ਤਰਾਹ ਤਰਾਹ ਉਹ ਕਰਨ ਲਾਤਾ। ਇਸ ਕਰਕੇ ਜਿਹੜਾ ਇਹਦਾ ਭਵਿੱਖ ਆਉਣ ਵਾਲੇ ਦੇਸ਼ ਦੇ ਵਿੱਚ ਔਰ ਖਾਸ ਕਰਕੇ ਪੰਜਾਬ ਦੇ ਵਿੱਚ ਜਿੱਥੇ ਲੋਕਾਂ ਨੂੰ, ਗਰੀਬਾਂ ਨੂੰ ਜਿਹੜਾ ਛੇ ਸੌ ਯੂਨਿਟ ਫਰੀ ਸੀ, ਕਿਸਾਨਾਂ ਨੂੰ ਫਰੀ ਸੀ, ਉਹ ਸਾਰੀਆਂ ਸਬਸਿਡੀਆਂ ਉਹ ਇਸ ਕਾਨੂੰਨ ਦੇ ਨਾਲ ਬੰਦ ਹੋ ਜਾਣੀਆਂ ਔਰ ਲੋਕਾਂ ਲਈ ਇੱਕ ਬਹੁਤ ਵੱਡੀ ਚੁਣੌਤੀ ਹੋਊਗੀ, ਲੋਕਾਂ ਨੂੰ ਆਪਦੇ ਘਰ ਚਲਾਉਣੇ ਬੜੇ ਔਖੇ ਹੋ ਜਾਣੇ। Thank you.